ਸਤਿ ਸ਼੍ਰੀ ਅਕਾਲ ਦੋਸਤੋ, ਮੈਂ ਹਾਂ ਤੁਹਾਡਾ ਦੀਵਾਨ ਥਰੇਜਾ ਤੇ ਤੁਸੀਂ ਦੇਖ ਰਹੇ ਹੋ samana news express. ਅੱਜ ਨਿਕਲੇ ਹੋਏ ਹਾਂ ਅਸੀਂ ਲੰਬੇ ਸਫ਼ਰ ਤੇ, ਤੇ ਮੇਰੇ ਨਾਲ ਅੱਜ ਹੈਗੇ ਨੇ ਇੱਕ ਖਾਸਮ ਖਾਸ ਮੇਰੇ ਪਰਮ ਮਿੱਤਰ ਅਤੇ ਤੁਹਾਡੇ ਚਹੇਤੇ ਬਾਲੀਵੁੱਡ ਪੋਸਟ ਦੇ ਓਨਰ।
ਬੋਲਣਾ ਵੀ ਚਾਹੀਦਾ।
ਸਤਿ ਸ਼੍ਰੀ ਅਕਾਲ ਜਵੰਦਾ ਸਾਹਿਬ।
ਸਤਿ ਸ਼੍ਰੀ ਅਕਾਲ ਥਰੇਜਾ ਸਾਹਿਬ, ਠੀਕ ਠਾਕ ਹੋ?
ਬੜੀਆ ਜੀ ਬੜੀਆ, ਆਸ਼ੀਰਵਾਦ। ਅੱਜ ਦਾ ਸਫ਼ਰ ਕਿੱਥੇ ਤੱਕ ਪਹੁੰਚ ਗਿਆ ਜੀ ਤੁਹਾਡਾ?
ਸਫ਼ਰ ਜੀ ਬਹੁਤ ਵਧੀਆ। ਸੋ ਦੀਵਾਨ ਥਰੇਜਾ ਸਾਹਿਬ ਨਾਲ ਸਫ਼ਰ ਕਰ ਰਹੇ ਹਾਂ ਅੱਜ jagraon ਦੀ ਧਰਤੀ ਤੇ। ਖੈਰ ਇਹ ਏਰੀਆ ਜਿਹੜਾ ਹੈਗਾ ਬਹੁਤ ਸ਼ਾਂਤ ਏਰੀਆ। ਇਸ ਇਲਾਕੇ ਦੇ ਜ਼ਿਆਦਾਤਰ ਲੋਕ ਵੈਸੇ ਬਾਹਰ ਗਏ ਹੋਏ ਨੇ। ਦੇਖਿਆ ਪਿੱਛੇ ਪਿੰਡਾਂ 'ਚ ਹਾਲ ਕੋਠੀਆਂ ਮਹਿਲ ਪਾਏ ਪਏ ਨੇ, ਪਰ ਪਿੰਡਾਂ 'ਚ ਸੁੰਨਸਾਟਾ ਜਾਂ ਮਤਲਬ ਕੋਈ ਰੌਲਾ ਰੱਪਾ ਨਹੀਂ ਹੈ। ਸੜਕਾਂ ਤੇ ਬਹੁਤ ਘੱਟ ਆਵਾਜਾਈ ਆ, ਤੁਸੀਂ ਦੇਖ ਸਕਦੇ ਹੋ। ਤੇ ਸੋ ਬਹੁਤ ਵਧੀਆ ਜੀ। ਬਾਕੀ ਤੁਸੀਂ ਦੱਸੋ ਤੁਹਾਨੂੰ ਕਿਵੇਂ ਲੱਗਿਆ?
ਜਵੰਦਾ ਸਾਹਿਬ, ਇੱਕ ਮੇਰਾ ਨਿੱਜੀ ਸਵਾਲ ਵੀ ਪਹਿਲੇ ਸੀਗਾ ਤੁਹਾਡਾ ਨਾਮ ਹਰਜਿੰਦਰ ਸਿੰਘ ਜਵੰਦਾ, ਹਰਜਿੰਦਰ ਸਿੰਘ ਜਵੰਦਾ ਤੋਂ ਜਿੰਦ ਜਵੰਦਾ ਤੱਕ ਪਹੁੰਚਣਾ ਤੁਹਾਡੇ ਲਈ ਕਿੱਦਾਂ ਬਣਿਆ ਤੇ ਕਿਵੇਂ ਪਹੁੰਚੇ ਤੁਸੀਂ?
ਹਾਂਜੀ। ਹਾਂਜੀ। ਜਿਹੜਾ ਜਿੰਦ ਜਵੰਦਾ ਨਾਮ ਆ ਉਹ ਹੈਗਾ ਬਾਲੀਵੁੱਡ ਇੰਡਸਟਰੀ ਦਾ ਨਾਮ ਦਿੱਤਾ ਹੋਇਆ। ਉਹ ਦਿੱਤਾ ਸੀ ਪ੍ਰੀਤ ਸੰਘੇੜੀ ਤੇ ਜੈਜੀ ਬੀ ਭਾਜੀ ਨੇ।
ਠੀਕ ਹੈ।
ਉਹਨਾਂ ਨੇ ਜਿਵੇਂ ਦੇਖੋ ਜੈਜੀ ਬੀ ਦਾ ਨਾਮ ਜਸਵਿੰਦਰ ਸਿੰਘ ਬੈਂਸ ਆ, ਬਹੁਤ ਘੱਟ ਲੋਕਾਂ ਨੂੰ ਪਤਾ ਵੀ ਉਹ ਜਸਵਿੰਦਰ ਸਿੰਘ ਬੈਂਸ ਆ। ਉਹਨਾਂ ਨੇ ਰੱਖਿਆ ਜੈਜੀ ਬੀ, ਜੈਜੀ ਬੈਂਸ ਤੇ ਜੈਜੀ ਬੀ। ਗਿੱਪੀ ਗਰੇਵਾਲ ਦਾ ਨਾਮ ਰੁਪਿੰਦਰ ਸਿੰਘ ਗਰੇਵਾਲ ਆ, ਸ਼ਾਰਟ 'ਚ ਗਿੱਪੀ। ਏਦਾਂ ਹੀ ਬਹੁਤ ਕਲਾਕਾਰ ਨੇ, ਇਹਨਾਂ ਦੇ ਨਾਮ ਚੇਂਜ ਨੇ। ਬੱਬੂ ਮਾਨ ਬਾਈ ਦਾ ਨਾਮ ਤਜਿੰਦਰ ਸਿੰਘ ਤਜਿੰਦਰਪਾਲ ਸਿੰਘ ਮਾਨ ਆ। ਉੱਦਾਂ ਇੰਡਸਟਰੀ 'ਚ ਨਾਮ ਸ਼ਾਰਟ ਦਾ ਜਿਹੜਾ ਰਿਵਾਜ ਆ, ਉਹ 'ਚ ਹੀ ਇਹ ਨਾਮ ਚੇਂਜ ਕਰ ਦਿੱਤਾ ਗਿਆ ਮੇਰਾ। ਤੇ ਸੋ ਇੰਡਸਟਰੀ 'ਚ ਨਾਮ ਚੱਲਦਾ, ਬਾਕੀ ਤੁਹਾਡੇ ਸਾਹਮਣੇ ਤਾਂ ਅੱਜ ਵੀ ਹਰਜਿੰਦਰ ਆ, ਅੱਗੇ ਵੀ ਹਰਜਿੰਦਰ ਹੀ ਰਹੇਗਾ। ਓਕੇ ਆ।
ਸਮਾਣਾ ਦੇ ਇੱਕ ਕਾਰ ਅਸੈਸਰੀ ਤੋਂ ਫਿਲਮਾਂ ਤੱਕ ਦਾ ਤੁਹਾਡਾ ਸਫ਼ਰ ਕਿੱਦਾਂ ਬਣਿਆ, ਕਿਵੇਂ ਪਹੁੰਚੇ ਤੇ ਇਹ ਕਿਹਦੀ ਬਦੌਲਤ ਹੈ?
ਦੇਖੋ, ਇਹ ਸਭ ਪਰਮਾਤਮਾ ਦੀ ਕਿਰਪਾ ਤੇ ਆਪਣੀ ਕਲਮ। ਲਿਖਣ ਦਾ ਸ਼ੌਂਕ ਸੀ, ਕਲਾਕਾਰਾਂ ਬਾਰੇ ਬਾਰੇ ਲਿਖੇ ਲਿਖਿਆ, ਫਿਲਮਾਂ ਬਾਰੇ ਲਿਖਿਆ। ਸੋ ਪਰਮਾਤਮਾ ਨੇ ਕਲਮ ਨੂੰ ਰੰਗ ਭਾਗ ਲਾਇਆ, ਹੋਰ ਅੱਗੇ ਵਧੇ, ਇੰਡਸਟਰੀ 'ਚ ਆਏ, ਇੰਡਸਟਰੀ ਨਾਮ ਬਣਿਆ। ਸੋ ਇੱਦਾਂ ਇਹ ਸਭ ਪਰਮਾਤਮਾ ਦੀ ਕਿਰਪਾ ਤੇ ਆਪਣੀ ਕਲਮ।
ਹਾਂਜੀ,
ਜਵਾਨ ਸਾਹਿਬ,
ਕਿੱਥੇ ਪਹੁੰਚ ਗਏ?
ਆਪਾਂ raikote ਪਹੁੰਚ ਗਏ ਜੀ।
ਹਾਂਜੀ।
ਤੇ ਥਰੇਜਾ ਸਾਹਿਬ ਕਹਿੰਦੇ ਚਾਹ ਦਾ ਕੱਪ ਸਾਂਝਾ ਕਰਦੇ ਆ। ਸੋ
ਡੇਢ ਸੌ ਕਿਲੋਮੀਟਰ ਦਾ ਸਫ਼ਰ ਤੈਅ ਕਰਨ ਤੋਂ ਬਾਅਦ ਪਹੁੰਚਿਆ ਸੀ raikote ਤੇ ਅਸੀਂ ਇਸ ਟਾਈਮ ਖੜੇ ਹਾਂ ਬਿੱਲੂ ਵੈਸ਼ਨੂ ਢਾਬੇ ਦੇ ਉੱਤੇ ਤੇ ਪੀ ਰਹੇ ਹਾਂ ਅਸੀਂ ਗੁੜ ਵਾਲੀ ਗੁੜ ਵਾਲੀ ਚਾਹ ਬਿੱਲੂ ਢਾਬਾ।
raikote. ਚਾਹ ਬਹੁਤ ਵਧੀਆ ਗੁੜ ਵਾਲੀ ਚਾਹ ਬਿੱਲੂ ਢਾਬੇ ਤੇ ਬਹੁਤ ਹੀ ਵਧੀਆ।
ਪਿੱਛੇ ਮਾਲਕ ਵੀ ਖੜੇ ਨੇ, ਠੀਕ ਹੈ ਨੀਗਾ।
ਕਿੱਧਰ ਨੂੰ ਫਿਰ?
raikote ਤੋਂ ਚੱਲਿਆ ਜੀ, ਗੁੜ ਵਾਲੀ ਚਾਹ ਪੀਤੀ, ਬਹੁਤ ਵਧੀਆ ਨਜ਼ਾਰਾ ਆਇਆ ਪੀ ਕੇ। ਤੇ ਹੈਪੀ raikote ਦਾ ਜਿਹੜਾ ਹੈਗਾ ਇਲਾਕਾ raikote, ਹੈਪੀ ਵੀਰ ਦਾ, ਉੱਥੋਂ ਅੱਗੇ ਮਲੇਰਕੋਟਲਾ ਨੂੰ ਚੱਲੇ ਹਾਂ ਹੁਣ।
ਜਵੰਦਾ ਸਾਹਿਬ, ਇੱਕ ਹੋਰ ਨਿੱਜੀ ਸਵਾਲ।
ਹਾਂਜੀ।
ਬਾਲੀਵੁੱਡ ਪੋਸਟ ਦੇ ਤੁਸੀਂ ਓਨਰ ਹੋ, ਕਰਤਾ ਧਰਤਾ ਵੀ ਹੋ ਗਏ, ਫਿਲਮਾਂ ਦੇ ਵਿੱਚ ਤੁਹਾਨੂੰ ਅਵਾਰਡ ਤਾਂ ਬਹੁਤ ਮਿਲੇ ਹੋਣੇ।
ਜਿਹੜੇ ਦੇਖੋ ਜੀ ਵੱਡੇ ਅਵਾਰਡ ਦੇ ਇੰਡਸਟਰੀ ਦੇ, ਉਹ ਚਾਰ ਵਾਹਿਗੁਰੂ ਦੀ ਕਿਰਪਾ ਮਿਹਰ ਨਾਲ ਝੋਲੀ ਪਏ ਨੇ ਆਪਣੇ, ਜਿਨ੍ਹਾਂ ਚੋਂ ਸਭ ਤੋਂ ਵੱਡਾ ਅਵਾਰਡ ਸਰਬੋਤਮ ਫਿਲਮੀ ਪੱਤਰਕਾਰ ਦਾ ਪਫਟਾ Punjabi Film and Actors Association ਨੇ ਦਿੱਤਾ ਸੀ। ਉਸ ਤੋਂ ਬਾਅਦ ਪੰਜਾਬੀ ਵਿਰਸਾ ਅਵਾਰਡ ਮਿਲਿਆ ਤੇ ਹਾਲ ਹੀ 'ਚ ਸਿੰਪਾ ਅਵਾਰਡ ਨਾਲ ਨਵਾਜਿਆ ਉਹਨਾਂ ਨੇ, ਤੇ ਇੱਕ ਸਿਨੇ ਫੇਮ ਇੰਡੀਆ ਇਹ ਅਵਾਰਡ, ਚਾਰ ਅਵਾਰਡ ਵੱਡੇ ਝੋਲੀ ਪਏ ਨੇ, ਜੋ ਪਰਮਾਤਮਾ ਦੀ ਮਿਹਰ, ਚਲੋ ਆਪਣੀ ਮਿਹਨਤ ਨਾਲ ਮਿਲੇ ਨੇ ਜੀ।
ਕਹਿੰਦੇ ਹਰ ਕਾਮਯਾਬ ਇਨਸਾਨ ਦੇ ਪਿੱਛੇ ਕਿਸੇ ਨਾ ਕਿਸੇ ਦਾ ਹੱਥ ਜ਼ਰੂਰ ਹੁੰਦਾ ਹੈ। ਤੁਹਾਡੀ ਕਾਮਯਾਬੀ ਦੇ ਪਿੱਛੇ?
ਦੇਖੋ ਜੀ, ਸਭ ਤੋਂ ਵੱਡਾ ਤਾਂ ਵਾਹਿਗੁਰੂ ਪਰਮਾਤਮਾ ਦੀ ਮਿਹਰ ਆ, ਤੇ ਉਸ ਤੋਂ ਬਾਅਦ ਆਪਣੀ ਮਿਹਨਤ, ਪਰਿਵਾਰ, ਦੋਸਤਾਂ, ਮਿੱਤਰਾਂ ਸਾਰਿਆਂ ਦਾ ਸਾਥ ਆ। ਜਿੰਦੇ ਦੇਖੋ ਇਕੱਲਾ ਬੰਦਾ ਅੱਗੇ ਨਹੀਂ ਵੱਧ ਸਕਦਾ, ਬਾਹਾਂ ਦੀ ਲੋੜ ਆ। ਉਹ ਬਾਹਾਂ ਸੱਜੇ ਖੱਬੇ ਦੋਸਤ, ਮਿੱਤਰ, ਭਰਾ ਜਾਂ ਗੁਰੂ, ਉਹ ਸਾਰੇ ਉਹਦੇ ਵਿੱਚ ਆ ਗਏ।
ਜਵੰਦਾ ਸਾਹਿਬ, ਇੱਕ ਸਵਾਲ ਹੋਰ ਪਾਉਣਾ ਤੁਹਾਨੂੰ।
ਥਰੇਜਾ ਸਾਹਿਬ, ਇੱਕ ਸਰੋਂ ਚਾਰ ਪਾਓ, ਲੰਮਾ ਸਫ਼ਰ ਆ, ਗੱਲਾਂ ਹੀ ਕਰਨੀਆਂ ਨੇ, ਜਿੰਨੇ ਮਰਜ਼ੀ ਪਾਓ ਭਰਾ ਤੁਸੀਂ।
ਇੱਕ ਵਾਰੀ ਮੈਂ ਸੁਣਿਆ ਤੁਹਾਡੇ ਖਾਤੇ ਦੇ ਵਿੱਚ ਅਚਾਨਕ ਅਠਾਰਾਂ ਲੱਖ ਰੁਪਇਆ ਆਇਆ ਸੀਗਾ, ਜਦ ਕਿ ਲੋਕ ਤਾਂ ਪੰਜੀ ਪੰਜੀ ਤੋਂ ਮੁਹਤਾਜ ਨੇ, ਪੰਜ ਪੰਜ ਸੌ ਰੁਪਇਆ ਦਿਹਾੜੀਆਂ ਵੀ ਕਰਦੇ ਨੇ, ਪੈਸੇ ਪੈਸੇ ਪਿੱਛੇ ਮਰਦੇ ਨੇ, ਤੇ ਤੁਹਾਡੇ ਖਾਤੇ ਦੇ ਵਿੱਚ ਤਾਂ ਅਠਾਰਾਂ ਲੱਖ ਆਇਆ, ਫਿਰ ਤੁਸੀਂ ਮੋੜਤਾ।
ਹਾਂਜੀ। ਦੇਖੋ, ਜੋ ਆਪਣਾ ਹੈ ਹੀ ਨਹੀਂ, ਆਪਾਂ ਆਪਣਾ ਰੱਖਣ ਦਾ ਹੱਕ ਨਹੀਂ ਬਣਦਾ ਹੈਗਾ। ਆਇਆ, ਮੈਂ ਵੀ ਹੈਰਾਨ ਹੋਇਆ ਵੀ ਇੰਨੀ ਵੱਡੀ ਰਕਮ, ਮੈਨੂੰ ਯਕੀਨ ਨਹੀਂ ਹੋਇਆ। ਸੋ ਚਲੋ ਜਾ ਕੇ ਐਂਟਰੀ ਚੈੱਕ ਕਰਾਈ, ਬੈਂਕ ਵਾਲ ਚੈੱਕ ਕਰਾਇਆ, ਉਹ ਬੈਂਕ ਵਾਲੀ ਗਲਤੀ ਨਾਲ ਅਠਾਰਾਂ ਲੱਖ ਖਾਤੇ ਆਇਆ ਸੀ। ਸੋ ਆਪਾਂ ਚਲੋ ਨਾਲ ਤੁਰੰਤ ਨਾਲ ਦੀ ਨਾਲ ਬੈਂਕਾਂ ਨੂੰ ਇਤਲਾਹ ਕੀਤੀ, ਉਹਨਾਂ ਨੂੰ ਉਹ ਵਾਪਸ ਸਾਰੇ ਪੇਮੈਂਟ ਕਰਤੀ ਸੀ। ਦੂਜਾ ਸਾਹਿਬ, ਗੱਲ ਇੱਦਾਂ ਦੇਖੋ, ਉਹ ਚੀਜ਼ ਆਪਣੀ ਨਹੀਂ, ਆਪਾਂ ਨੇ ਮੋੜਤੀ। ਜੇ ਆਪਾਂ ਗੱਲ ਕਰੀਏ, ਦੇਖੋ ਤੁਹਾਡੀ ਜ਼ਮੀਨ 'ਚ ਕੋਈ ਹਵਾ ਨਾਲ ਕਣ ਮੇਰੀ ਜ਼ਮੀਨ 'ਚ ਆ ਗਿਆ, ਮੈਨੂੰ ਉਹਦਾ ਵੀ ਲੇਖਾ ਦੇਣਾ ਪੈਣਾ। ਇਹ ਤਾਂ ਗੱਲ ਫਿਰ ਅਠਾਰਾਂ ਲੱਖ ਦੀ ਸੀ। ਸੋ ਇੱਦਾਂ ਦੀ ਕਦੇ ਵੀ ਕਿਸੇ ਕੋਲ ਪੇਮੈਂਟ ਆਉਂਦੀ ਆ, ਉਹ ਕਦੇ ਵੀ ਨਾ ਰੱਖੋ, ਕਿਉਂਕਿ ਇਹ ਕੁਝ ਲੈ ਕੇ ਜਾਂਦੀ ਆ, ਦੇ ਕੇ ਨਹੀਂ ਜਾਂਦੀ।
ਸਮਾਜ ਸੇਵੀ ਦੇ ਕਾਰਜਾਂ ਨੂੰ ਤੁਸੀਂ ਕਿੱਦਾਂ ਦੇਖਦੇ ਹੋ?
ਦੇਖੋ, ਸਮਾਜ ਸੇਵਾ ਨਿਰਸਵਾਰਥ ਕਰਨਾ ਇੱਕ ਬਹੁਤ ਹੀ ਸੋਹਣਾ ਸ਼ਲਾਘਾਯੋਗ ਕਾਰਜ ਆ।
ਹਰੇਕ ਇਨਸਾਨ ਆਪਣੇ ਪਰਿਵਾਰ ਲਈ ਜਿਉਂਦਾ। ਜੇ ਆਪਾਂ ਗੱਲ ਕਰੀਏ ਜਾਨਵਰ, ਪੰਛੀ, ਉਹ ਵੀ ਪਰਿਵਾਰ ਲਈ ਜਿਉਂਦੇ ਨੇ, ਤੇ ਸਾਡੇ ਤੇ ਉਹਨਾਂ 'ਚ ਫਰਕ ਕੀ ਆ? ਸਾਨੂੰ ਪਰਮਾਤਮਾ ਨੇ ਵਿਵੇਕ ਬੁੱਧੀ ਦਿੱਤੀ ਆ, ਸੋ ਉਸ ਬੁੱਧੀ ਤੇ ਵਿਵੇਕ ਨੂੰ ਵਰਤਦਿਆਂ ਸਾਨੂੰ ਹਮੇਸ਼ਾ ਦੂਜਿਆਂ ਦੇ ਕਾਰਜ, ਦੂਜਿਆਂ ਦੇ ਲਈ ਸਹਿਯੋਗ ਦੇਣਾ ਚਾਹੀਦਾ, ਲੋੜਵੰਦਾਂ ਦੀ ਮਦਦ ਕਰਨੀ ਚਾਹੀਦੀ ਆ। ਜਿੰਨੇ ਜੋਗਾ ਇਨਸਾਨ ਹੈਗਾ, ਹਰ ਸਮੇਂ ਮੰਨ ਲਾ ਇਹ ਸੋਚਣਾ ਚਾਹੀਦਾ ਵੀ ਅਸੀਂ ਕਿਸੇ ਦੇ ਕੰਮ ਆ ਸਕੀਏ। ਸੋ ਸਮਾਜ ਸੇਵਾ ਕਰਨੀ ਚਾਹੀਦੀ ਹਰ ਇੱਕ ਨੂੰ। ਹਾਂਜੀ
ਸਾਹਿਬ, ਸਫ਼ਰ ਬਹੁਤ ਵਧੀਆ ਲੰਘਿਆ, ਆਪਣੇ ਸ਼ਹਿਰ ਵੱਲ ਕਦਮ ਵਧ ਰਹੇ ਨੇ। ਇੱਕ ਲਾਸਟ ਸਵਾਲ ਇਹ ਸੀਗਾ ਕਿ ਮਤਲਬ ਮੰਨ ਲਓ ਕੋਈ ਤੁਹਾਨੂੰ ਬਹੁਤ ਜ਼ਿਆਦਾ ਖੁਸ਼ੀ ਹੁੰਦੀ ਹੈ ਜਾਂ ਕਦੇ ਥੋੜਾ ਜਿਹਾ ਗਮ ਮਹਿਸੂਸ, ਉਦਾਸੀ ਹੁੰਦੀ ਹੈਗੀ ਹੈ, ਉਹ ਤੁਸੀਂ ਕਿੱਦਾਂ ਮੈਨੇਜ ਕਰਦੇ ਹੋਗੇ ਤੁਸੀਂ?
ਦੇਖੋ ਥਰੇਜਾ ਸਾਹਿਬ, ਇਹ ਖੁਸ਼ੀਆਂ ਤੇ ਗਮ ਇਹ ਸਾਡੀ ਜ਼ਿੰਦਗੀ ਦਾ ਹਿੱਸਾ ਨੇ। ਦਿਨ ਤੋਂ ਬਾਅਦ ਰਾਤ, ਰਾਤ ਤੋਂ ਬਾਅਦ ਦਿਨ ਇਹ ਆਉਣਾ। ਐਦੀ ਖੁਸ਼ੀਆਂ ਗਮ ਇਹ ਚੱਲਦੇ ਰਹਿਣੇ ਨੇ ਆਪਣੇ ਤੇ, ਕਦੀ ਖੁਸ਼ੀ ਕਦੀ ਗਮ। ਇਹਨਾਂ ਨੂੰ ਕਦੇ ਵੀ ਮੰਨ ਲਓ ਨਹੀਂ ਹਾਰਨਾ ਚਾਹੀਦਾ। ਰੱਬ ਦੀ ਰਜ਼ਾ 'ਚ, ਉਹਦੇ ਭਾਣੇ 'ਚ ਹਰ ਇੱਕ ਚੀਜ਼ ਨੂੰ ਮੰਨਣਾ ਚਾਹੀਦਾ। ਦੇਖੋ, ਤੁਹਾਨੂੰ ਮੈਂ ਇੱਕ ਛੋਟੀ ਜਿਹੀ ਗੱਲ ਕਰਦਾ, ਇਨਸਾਨ ਦੀ ਕੀ ਫਿਤਰਤ ਆ, ਜੋ ਵੀ ਆਪਾਂ ਮਤਲਬ ਕੋਈ ਖੁਸ਼ੀਆਂ ਜਾਂ ਆਪਾਂ ਮੰਗਾਂ ਮਨਵਾਉਣੀਆਂ ਹੋਣ ਤਾਂ ਆਪਾਂ ਉਹ ਮੰਗਾਂ ਮਨਵਾਉਣ ਲਈ ਗੁਰੂ ਧਾਰਮਿਕ ਸਥਾਨਾਂ ਤੇ ਜਾਂਦੇ ਹਾਂ, ਪਰ ਉਹ ਮੰਗਾਂ ਪੂਰੀਆਂ ਹੋਣ ਤੋਂ ਬਾਅਦ ਠੇਕਿਆਂ ਵੱਲ ਜਾਂਦੇ ਹਾਂ। ਇਹ ਗਲਤ ਆ। ਜੋ ਆਪਾਂ ਨੂੰ ਦੇਣਾ ਪਰਮਾਤਮਾ ਨੇ ਦੇਣਾ, ਤਾਂ ਉਹਦਾ ਧੰਨਵਾਦ ਵੀ ਪਰਮਾਤਮਾ ਦੀ ਆਪਾਂ ਨੂੰ ਕਰਨਾ ਚਾਹੀਦਾ। ਸੋ ਇੰਨਾ ਕੁ ਮੇਰਾ ਮੈਸੇਜ ਆ। ਸਤਿਕਾਰਯੋਗ ਭਰਾ ਥਰੇਜਾ ਸਾਹਿਬ, ਹੁਣ ਤੁਹਾਨੂੰ ਮੇਰਾ ਸਵਾਲ, ਤੁਸੀਂ ਅੱਜ ਸਵੇਰ ਦੇ ਟੂਰ ਤੇ ਗਏ ਹੋ, ਰੰਗ ਬਰੰਗੀਆਂ ਵਾਦੀਆਂ ਦੇਖੀਆਂ, ਕਈ ਜ਼ਿਲ੍ਹੇ ਦੇਖੇ, ਤੁਹਾਡਾ ਸਫ਼ਰ ਕਿੱਦਾਂ ਦਾ ਰਿਹਾ? ਦੋ ਲਾਈਨਾਂ ਤੁਸੀਂ ਵੀ ਬੋਲੋ।
ਵੈਸੇ ਤਾਂ ਜਵੰਦਾ ਸਾਹਿਬ, ਮੈਂ ਕਦੇ ਕੈਮਰੇ ਅੱਗੇ ਆਇਆ ਨਹੀਂ ਹੈਗਾ। ਤੁਹਾਡਾ ਬਹੁਤ ਬਹੁਤ ਧੰਨਵਾਦ ਜਿਹੜਾ ਤੁਸੀਂ ਮੈਨੂੰ ਕੈਮਰੇ ਦੇ ਸਾਹਮਣੇ ਰੂਬਰੂ ਕਰਾਇਆ ਦਰਸ਼ਕਾਂ ਦੇ। ਤੇ ਗੱਲ ਕੀਤੀ ਹੈ ਤੁਸੀਂ ਸਫ਼ਰ ਦੀ, ਜਵੰਦਾ ਸਾਹਿਬ, ਮੈਨੂੰ ਕੁਝ ਦਿਨ ਪਹਿਲੇ ਮੇਰੇ ਮਿੱਤਰ ਹੈ ਇੱਕ ਸਮਾਣਾ ਤੋਂ, ਰਜਿੰਦਰ ਫਤਿਹਪੁਰ, ਉਹਨਾਂ ਨਾਲ ਵੀ ਇੱਕ ਲੰਬਾ ਸਫ਼ਰ ਢਾਈ ਤਿੰਨ ਸੌ ਕਿਲੋਮੀਟਰ ਦਾ ਮੈਂ ਕੱਢ ਕੇ ਆਇਆ ਗਿਆ। ਬਹੁਤ ਵਧੀਆ ਲੱਗਿਆ, ਉਹਦੇ ਪਰਿਵਾਰ ਨਾਲ ਵੀ ਮਿਲਿਆ, ਉਹਦੇ ਪਰਿਵਾਰ ਨਾਲ ਲੰਬਾ ਸਫ਼ਰ ਕੀਤਾ ਤੇ ਅੱਜ ਲੌਂਗ ਜਰਨੀ, ਲੰਬਾ ਟੂਰ ਮੈਨੇ ਤੁਹਾਡੇ ਨਾਲ ਕੱਢਿਆ, ਵਧੀਆ ਟਾਈਮ ਸਪੈਂਡ ਹੋਇਆ, ਇੰਜੋਏ ਕੀਤਾ, ਬਹੁਤ ਜ਼ਿਆਦਾ ਮਜ਼ਾ ਆਇਆ। ਬਾਕੀ ਦੇਖਦੇ ਹਾਂ ਸਾਡੇ ਦਰਸ਼ਕਾਂ ਨੂੰ ਕਿ ਵੀਡੀਓ ਕਿੱਦਾਂ ਦੀ ਲੱਗਦੀ ਹੈਗੀ ਹੈ, ਪਸੰਦ ਆਉਂਦੀ ਹੈ ਕਿ ਨਹੀਂ ਆਉਂਦੀ। ਸਾਡੇ ਸਵਾਲ ਜਵਾਬ ਕਮੈਂਟ ਵੀ ਕਰਨਗੇ ਮੇਰੇ ਦਰਸ਼ਕ ਤੇ ਲਾਈਕ ਵੀ ਕਰਨਾ। ਧੰਨਵਾਦ।